ਸਤਿ ਸ਼੍ਰੀ ਅਕਾਲ ਦੋਸਤੋ, ਹੋਰ ਠੀਕ ਹੋ? ਅੱਜ ਬੈਠਾ ਸੀ ਦਫ਼ਤਰ ਆਪਣੇ, ਵਿਚਾਰ ਆਇਆ ਮਨ 'ਚ ਕਿ ਚਲੋ ਦੋ ਚਾਰ ਮਿੰਟ ਕੁਝ ਆਪਣੇ ਮਨ ਦੀਆਂ ਗੱਲਾਂ ਕੀਤੀਆਂ ਜਾਣ। ਤਾਜੀ ਤਾਜੀ ਹੇਅਰ ਕਲਰ ਕੀਤਾ ਤੇ ਮੈਂ ਕਿਹਾ ਸ਼ਾਇਦ ਥੋੜਾ ਫੇਸ ਠੀਕ ਲੱਗੇ ਤੇ, ਬਟ ਚਲੋ ਜਿਹੇ ਜਿਹੇ ਹੈਗੇ ਆ ਉਹੋ ਜਿਹੇ ਆ, ਬਟ ਦਿਲ ਦੇ ਸਾਫ਼ ਆ। ਤੇ ਸਾਫ਼ ਮਨੋਂ ਜਿਹੜੀ ਮੇਰੇ ਮਨ ਦੀ ਆਵਾਜ਼ ਹੈ, ਉਹ ਮੈਂ ਆਪ ਜੀ ਮੂਹਰੇ ਰੱਖਣਾ ਚਾਹੁੰਦਾ। ਜਿਹੜਾ ਅੱਜ ਹਲਕਾ ਵੈਸਟ ਤੋਂ ਬਾਈ ਇਲੈਕਸ਼ਨ ਹੋ ਜਾ ਹੋਣ ਜਾ ਰਹੀ ਹੈ, ਡੇਟ ਅਨਾਉਂਸ ਹੋ ਜਾਣੀ ਹੈ ਬੜੀ ਜਲਦੀ, ਤੇ ਉਹਦੇ ਸੰਦਰਭ 'ਚ ਮੈਂ ਆਪ ਸਭ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਸਾਰੇ ਕਿਸੇ ਵੀ ਪਾਰਟੀ ਨਾਲ ਕੋਈ ਵੀ ਸੰਬੰਧ ਰੱਖਦੇ ਹੋਣ। ਹੁਣ ਮੈਂ ਆਪਣੀ ਗੱਲ ਕਰਨਾ ਚਾਹੁੰਦਾ। ਮੈਂ ਅੱਜ ਤੋਂ ਕੁਝ ਸਮਾਂ ਪਹਿਲਾਂ ਆਮ ਆਦਮੀ ਪਾਰਟੀ ਲਈ ਬਹੁਤ ਜ਼ਿਆਦਾ ਮਿਹਨਤ ਕੀਤੀ। ਵਾਹਿਗੁਰੂ ਜਾਣਦਾ, ਸੱਚੇ ਪਾਤਸ਼ਾਹ ਜਾਣਦਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਾਣਦੇ ਨੇ ਕਿ ਮੇਰੀ ਜਿਹੜੀ ਮਿਹਨਤ ਹੈ ਉਹ ਨਿਸ਼ਕਾਮ ਮਿਹਨਤ ਸੀ ਤੇ ਅਸੀਂ ਮਿਹਨਤ ਕੀਤੀ। ਤੇ ਹਲਕਾ ਆਤਮਨਗਰ ਤੋਂ ਸਰਦਾਰ ਕੁਲਵੰਤ ਸਿੰਘ ਸਿੱਧੂ ਐਮਐਲਏ ਸਾਹਿਬ, ਜਿਹੜੇ ਸਾਡੇ ਮੇਰੇ ਵੱਡੇ ਵੀਰ ਨੇ, ਮੇਰੇ ਮਤਲਬ ਮੇਰੀ ਜਿੰਦ ਜਾਨ, ਮੈਂ ਆਪਦੀ ਉਹਨਾਂ ਦੀ ਇੱਕ ਬੋਲ ਤੇ ਆਪਦੀ ਜਾਨ ਨਿਛਾਵਰ ਕਰ ਸਕਦਾ। ਮੈਂ ਉਹਨਾਂ ਨੂੰ ਬਹੁਤ ਦਿਲੋਂ ਪਿਆਰ ਸਤਿਕਾਰ ਕਰਦਾ ਉਹਨਾਂ ਦਾ, ਕਿਉਂ ਉਹ ਵੀ ਸੁੱਖ ਦੁੱਖ 'ਚ ਹਰ ਸਮੇਂ ਨਾਲ ਖੜਦੇ ਆ। ਕੁਲਵੰਤ ਸਿੰਘ ਸਿੱਧੂ ਦੇ ਮੈਂ ਹਮੇਸ਼ਾ ਨਾਲ ਆ। ਮੈਨੂੰ ਕਈ ਭਰਾ ਮੇਰੇ ਕਹਿੰਦੇ ਆ, ਤੁਸੀਂ ਵੈਸਟ ਹਲਕੇ ਤੋਂ ਆਸ਼ੂ ਜੀ ਦੀ ਕਿਉਂ ਮਦਦ ਕਰ ਰਹੇ ਹੋ? ਮੈਂ ਕਿਹਾ ਆਸ਼ੂ ਜੀ ਦੀ ਮਦਦ ਨਹੀਂ ਮੈਂ ਕਰ ਰਿਹਾ, ਮੈਂ ਸੱਚਾਈ ਦੀ ਮਦਦ ਕਰ ਰਿਹਾ, ਮੈਂ ਸੱਚ ਦੀ ਮਦਦ ਕਰ ਰਿਹਾ। ਸ਼੍ਰੀ Bharat Bhushan Ashu ਇੱਕ ਸਟੈਂਡ ਲੈਣ ਵਾਲਾ, ਤੁਹਾਡੇ ਨਾਲ ਖੜਨ ਵਾਲਾ ਇੱਕ ਯੋਧਾ ਤੇ ਇੱਕ ਡਿਵੈਲਪਮੈਂਟ ਜਿਹਨੇ ਵੈਸਟ ਹਲਕੇ 'ਚ ਕੀਤੀ ਹੈ, ਕਿਉਂਕਿ ਮੇਰਾ ਰੈਜ਼ੀਡੈਂਸ ਆਤਮਨਗਰ 'ਚ ਵੀ ਹੈ ਤੇ ਵੈਸਟ ਹਲਕੇ ਦੇ ਵਿੱਚ ਵੀ ਹੈ। ਤੇ ਜਦੋਂ ਵੈਸਟ ਹਲਕੇ ਦੇ ਵਿੱਚ ਜਿਹੜੀ ਡਿਵੈਲਪਮੈਂਟ ਮੈਂ ਦੇਖੀ ਹੈ ਸ਼੍ਰੀ Bharat Bhushan Ashu ਜੀ ਦੇ ਜਿਹੜੀ ਕਰਾਈ ਹੈ, ਉਹ ਡਿਵੈਲਪਮੈਂਟ ਮੈਨੂੰ ਪਤਾ ਹੈ ਕਿ ਮੇਰੇ ਹਿਸਾਬ ਨਾਲ ਨਾ ਕੋਈ ਕਰਾ ਸਕਦਾ ਹੈ, ਨਾ ਕਿਸੇ ਨੇ ਕਰਾਈ ਹੈ। ਲੁਧਿਆਣੇ ਦਾ ਇੱਕ ਨੰਬਰ ਦਾ ਹਲਕਾ ਵੈਸਟ ਸ਼ੁਰੂ ਤੋਂ ਮੰਨਿਆ ਗਿਆ, ਕਿਉਂਕਿ ਇਹਦੇ 'ਚ ਬਹੁਤ ਪੜ੍ਹੇ ਲਿਖੇ ਬੁੱਧੀਜੀਵੀ ਲੋਕ, ਬੜੇ ਅਪਰ ਕਲਾਸ ਤੇ ਹਰ ਤਰ੍ਹਾਂ ਹਰ ਵਰਗ ਦੇ ਲੋਕ ਰਹਿੰਦੇ ਆ, ਬਟ ਸਮਝਦਾਰ ਲੋਕ ਬਹੁਤ ਜ਼ਿਆਦਾ ਨੇ ਜਿਹੜੇ ਡਿਵੈਲਪਮੈਂਟ ਨੂੰ ਵੋਟ ਮਤਲਬ ਹਮੇਸ਼ਾ ਆਪਣੀ ਵੋਟ ਕਾਸਟ ਕਰਦੇ ਆ ਡਿਵੈਲਪਮੈਂਟ ਦੇ ਨਾਂ ਤੇ। ਤੇ ਆਪਾਂ ਡਿਵੈਲਪਮੈਂਟ ਦੇ ਨਾਂ ਤੇ ਹੀ ਇਸ ਵਾਰ ਵੀ ਹਲਕਾ ਵੈਸਟ ਤੋਂ ਸ਼੍ਰੀ Bharat Bhushan Ashu ਜੀ ਨੂੰ ਵਿਨਰ ਜਿੱਤ ਜਿੱਤ ਦਰਜ ਕਰਵਾਉਣੀ ਹੈ ਉਹਨਾਂ ਦੀ। ਉਹਦਾ ਕਾਰਨ ਅਸੀਂ ਪਰਖਿਆ ਹੋਇਆ ਉਸ ਇਨਸਾਨ ਨੂੰ, ਦੇਖਿਆ, ਪਰਖਿਆ, ਕਿਉਂਕਿ ਜਿਹਨੂੰ ਪਰਖਿਆ ਹੋਵੇ ਨਾ, ਉਹਨੂੰ ਕਹਿੰਦੇ ਨਾ, ਮਤਲਬ ਸੱਚਾਈ ਨੂੰ ਕਿਸੇ ਸਬੂਤ ਦੀ ਕੋਈ ਜ਼ਰੂਰਤ ਨਹੀਂ ਕਿਸੇ ਚੀਜ਼ ਦੀ। ਉਹ ਸੱਚਾ ਬੰਦਾ ਹੈ। ਹਰ ਇੱਕ ਜਿਹੜੇ ਉੱਤੇ ਕੂੜ ਪ੍ਰਚਾਰ, ਜਿਹੜੇ ਇਲ- ਜਾਅਲੀ ਇੱਕ ਇਲ- ਇਲਜ਼ਾਮ ਲੱਗੇ, ਉਹ ਇਲਜ਼ਾਮਾਂ ਤੋਂ ਨਿਕਲ ਕੇ ਹਾਈ ਕੋਰਟ ਵੱਲੋਂ ਬਿਲਕੁਲ ਪਾਕ ਸਾਫ਼ ਹੋ ਕੇ ਆਪਣਾ ਵੀਰ ਸਾਡਾ ਨਿਕਲਿਆ ਬਾਹਰ। ਤੇ ਹੁਣ ਅਸੀਂ ਉਸ ਇਨਸਾਨ ਨੂੰ ਡਿਵੈਲਪਮੈਂਟ ਦੇ ਨਾਂ ਤੇ ਜਿਤਾਉਣਾ ਹੈ ਤੇ ਸ਼੍ਰੀ Bharat Bhushan Ashu ਦਾ ਡਟ ਕੇ ਸਾਥ ਦੇਣਾ ਹੈ। ਇਹ ਮੈਂ ਤੁਹਾਨੂੰ ਇੱਕ ਬੇਨਤੀ ਕਰ ਰਿਹਾ, ਕਿਉਂਕਿ ਜਿਹੜਾ ਤੰਤਰ ਹੈ, ਇੱਕ ਸਰਕਾਰੀ ਤੰਤਰ ਬਹੁਤ ਮਜ਼ਬੂਤ ਹੁੰਦਾ ਹੈ। ਇਹ ਸਰਕਾਰੀ ਤੰਤਰ ਨੂੰ ਤੋੜਨਾ ਹੈ, ਕਿਉਂਕਿ ਜਿਹੜੇ ਲੋਕ ਨੇ ਹਲਕਾ ਵੈਸਟ ਦੇ, ਬਹੁਤ ਸਮਝਦਾਰ ਲੋਕ ਨੇ। ਉਹਨਾਂ ਨੂੰ ਇਹ ਚੀਜ਼ ਨਹੀਂ ਕਿ ਉਹਨਾਂ ਨੇ ਨਾ ਕਿਸੇ ਲਾਲਚ ਨੂੰ ਵੋਟ ਪਾਉਣੀ ਹੈ, ਉਹਨਾਂ ਨੇ ਵੋਟ ਪਾਉਣੀ ਹੈ ਆਪਣੇ ਹਲਕੇ ਦੀ ਡਿਵੈਲਪਮੈਂਟ ਨੂੰ। ਔਰ ਜਿਹੜੀ ਇੱਕ ਡਿਵੈਲਪਮੈਂਟ ਦਾ ਕੁਝ ਢੋਂਗ ਕੀਤਾ ਜਾ ਰਿਹਾ ਹੁਣ ਕਿ ਜੀ ਆਹ ਆਹ ਫਲਾਣਾ ਜੀ ਗ੍ਰਾਂਟ ਦੇਤੀ, ਦੋ ਲੱਖ ਦੇਤਾ ਜੀ, ਆਹ ਡੇਢ ਲੱਖ ਦੇਤਾ ਜੀ, ਲੱਖ ਦੇਤਾ, ਇਹ ਲੱਖ, ਦੋ ਲੱਖ, ਪੰਜ ਲੱਖ ਦੀ ਤਾਂ ਕੋਈ ਗੱਲ ਹੀ ਹੈ ਨਹੀਂ। ਵੈਸਟ ਹਲਕਾ ਇਹ ਇਹ ਵੈਸਟ ਹਲਕਾ ਸਾਹਿਬ, ਵੈਸਟ ਹਲਕਾ। ਇਹ ਮੈਂ ਜਿਹੜੇ ਹੋਰ ਵੀ ਮਤਲਬ ਆ ਗ੍ਰਾਂਟਾਂ ਜਿਹੜੀਆਂ ਇੱਧਰ ਉੱਧਰ ਲੱਖ ਦੋ ਲੱਖ ਨਾਲ ਤੁਸੀਂ ਕਿਸੇ ਦਾ ਇਮਾਨ ਨਹੀਂ ਖਰੀਦ ਸਕਦੇ। ਇਹ ਵੈਸਟ ਹਲਕੇ ਦੇ ਵਿੱਚ ਜਿਹੜੇ ਲੋਕ ਨੇ, ਇਹ ਅਲੱਗ ਨੇ ਜੀ। ਇਹ ਆਮ ਉਹ ਨਹੀਂ ਹੈ ਜਿਹੜੇ ਤੁਸੀਂ ਮਤਲਬ ਕਈ ਜਗ੍ਹਾ ਵਿਚਾਰੇ ਕਈ ਲੋੜਵੰਦ ਲੋਕਾਂ ਨੂੰ ਲੋਕਾਂ ਨੇ ਇਲੈਕਸ਼ਨਾਂ ਦੇ ਨਾਂ ਤੇ ਗੁੰਮਰਾਹ ਕਰਕੇ, ਕੁਝ ਥੋੜਾ ਬਹੁਤ ਲਾਲਚ ਦੇ ਕੇ ਮਤਲਬ ਉਹ ਕੀਤਾ ਹੋਇਆ। ਬਟ ਸਿਰਫ ਆਪਾਂ ਡਿਵੈਲਪਮੈਂਟ ਦੇ ਨਾਂ ਨੂੰ ਹੀ ਵੈਸਟ ਹਲਕਾ ਜਾਣਿਆ ਗਿਆ। ਤੇ ਲੁਧਿਆਣੇ ਲੁਧਿਆਣਾ ਜਿਹੜਾ ਸ਼ਹਿਰ ਹੈ, ਆਸ਼ੂ ਜੀ ਦੇ ਇੱਕ ਸਮਝ ਲਓ ਇੱਕ ਪਰਿਵਾਰ ਹੈ, ਤੇ ਆਪਾਂ ਆਸ਼ੂ ਜੀ ਦਾ ਡਟ ਕੇ ਸਾਥ ਦੇਣਾ ਹੈ ਔਰ ਉਹਨਾਂ ਨੂੰ ਵਿਜਈ ਬਣਾਉਣਾ ਹੈ, ਕਿਉਂਕਿ ਬਾਕੀ ਸਾਰਾ ਕੁਝ ਅਸੀਂ ਦੇਖ ਰਹੇ ਹਾਂ ਆ ਜੋ ਬੋਰਡਾਂ ਦੀ ਰਾਜਨੀਤੀ, ਜੋ ਬੋਰਡ ਤੇ ਬੋਰਡ, ਬੋਰਡ ਤੇ ਬੋਰਡ ਲਾਈ ਤੁਰੀ ਜਾਂਦੇ ਨੇ, ਇਹਨਾਂ ਕੋਈ ਫਾਇਦਾ ਨਹੀਂ ਜੀ, waste of waste of money ਹੈ। ਮੈਂ ਬਹੁਤ ਇੱਕ ਸਰਮਾਏਦਾਰ ਇਨਸਾਨ ਨੂੰ ਬੇਨਤੀ ਕਰਨਾ ਚਾਹੁੰਦਾ, don't waste your money. ਇਹ ਜਿਹੜਾ ਪੈਸਾ ਤੁਸੀਂ ਬੋਰਡਾਂ ਤੇ ਹੋਰ ਆ ਜਿਹੜੇ ਡਿਨਰ ਦੇ ਪ੍ਰੋਗਰਾਮ ਕਰ ਰਹੇ ਹੋ, ਇਹ ਮੀਟਿੰਗਾਂ ਦੇ ਵਿੱਚ ਤੁਸੀਂ ਇੱਕ ਲੈਵਿਸ਼ ਡਿਨਰ ਡਿਨਰ ਵਗੈਰਾ ਆਰਗੇਨਾਈਜ਼ ਕਰ ਰਹੇ ਹੋ, ਇਹ ਡਿਨਰ ਡੁਨਰ ਦੇ ਨਾਲ ਲੋਕਾਂ ਨੂੰ ਨਹੀਂ ਜਿੱਤ ਸਕਦੇ। ਵੈਸਟ ਹਲਕਾ ਹੈ, ਇਹ ਕੋਈ ਬੈਕਵਰਡ ਕਸਬਾ ਨਹੀਂ ਹੈ, ਇਹ ਇੱਕ ਸੂਝਵਾਨ ਲੋਕਾਂ ਦਾ ਹਲਕਾ ਹੈ। ਤੇ ਇਸ ਕਰਕੇ ਆਪਾਂ ਡਿਵੈਲਪਮੈਂਟ ਜਿਹੜੀ ਆਸ਼ੂ ਜੀ ਨੇ ਕੀਤੀ ਹੈ, ਉਸੇ ਡਿਵੈਲਪਮੈਂਟ ਨੂੰ ਅੱਗੇ ਜਾਰੀ ਰੱਖਦਿਆਂ ਹੋਇਆਂ ਤੇ ਇਸੇ ਲੜੀ ਨੂੰ ਅੱਗੇ ਵਧਾਉਂਦਿਆਂ ਆਪਾਂ ਨੂੰ ਹੁਣ ਇਸ ਵਾਰ ਆਸ਼ੂ ਜੀ ਨੂੰ ਉਹਨਾਂ ਦਾ ਪੂਰਾ ਸਾਥ ਦੇਣਾ ਹੈ। ਤੇ ਆਪਣੇ ਆਪਣੇ ਘਰਾਂ ਚੋਂ ਬਾਹਰ ਨਿਕਲੋ। ਮੇਰੀ ਜਿਨ੍ਹਾਂ ਨਾਲ ਵੀ ਗੱਲ ਹੁੰਦੀ ਹੈ ਵੈਸਟ ਹਲਕੇ ਦੇ ਵਿੱਚ, ਹਰ ਇੱਕ ਬੰਦਾ ਮੇਰੇ ਮੈਨੂੰ ਅੱਜ ਤੱਕ ਕੋਈ ਨਹੀਂ ਮਿਲਿਆ ਜਿਹੜਾ ਕਹਿੰਦਾ ਹੋਵੇ ਮੈਂ ਆਸ਼ੂ ਜੀ ਦੇ ਨਾਲ ਨਹੀਂ ਹਾਂ, ਮੈਂ ਆਸ਼ੂ ਜੀ ਨੂੰ ਵੋਟ ਨਹੀਂ ਪਾਉਣੀ। ਮੈਂ ਡੋਰ ਟੂ ਡੋਰ, ਮੈਂ ਅੰਦਰ, ਦੇਖੋ, ਮੇਰੀ ਇੱਕ ਆਦਤ ਹੈ, ਮੈਂ ਜਿਹੜਾ ਮੇਰਾ ਪ੍ਰਚਾਰ ਹੈ, ਮੈਨੂੰ ਹਰ ਬੰਦਾ ਜਾਣਦਾ ਹੈ ਕਿ ਬਈ ਮੈਂ ਕਿਸ ਤਰ੍ਹਾਂ ਆਪਣਾ ਅਸੀਂ ਪ੍ਰਚਾਰ ਕੀਤਾ, ਅੱਗੇ ਵੀ ਪਾਰਟੀ ਵਾਸਤੇ ਕੀਤਾ ਤੇ ਅੱਗੇ ਕਿਸੇ ਟਾਈਮ। ਦੋ ਹਜ਼ਾਰ ਸਤਾਰਾਂ ਦੀ ਗੱਲ ਮੈਂ ਦੱਸਣ ਲੱਗਿਆ ਜੀ ਅੱਜ, ਇਹ ਮੇਰੇ ਦੋਸਤਾਂ ਮਿੱਤਰਾਂ ਨੂੰ ਸਭ ਨੂੰ ਪਤਾ ਹੈ ਇਹ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੇਰੀ ਕੀ ਪ੍ਰੈਡਿਕਸ਼ਨ ਸੀਗੀ। ਮੇਰੀ ਪ੍ਰੈਡਿਕਸ਼ਨ ਸੀ ਉਸ ਟਾਈਮ ਦੋ ਹਜ਼ਾਰ ਸਤਾਰਾਂ ਦੇ ਵਿੱਚ, ਮੈਂ ਹੁਣ ਪਾਰਟੀਆਂ ਦੇ ਨਾਮ ਦੇ ਚੱਕਰ 'ਚ ਨਹੀਂ ਪੈਣਾ, ਕਿ ਮੈਂ ਜੋ ਪ੍ਰੈਡਿਕਟ ਕੀਤਾ ਅੱਜ ਤੱਕ ਉਹੀ ਹੋਇਆ। ਤੇ ਹੁਣ ਜਿਹੜੀ ਮੇਰੀ ਪ੍ਰੈਡਿਕਸ਼ਨ ਹੈ ਆਸ਼ੂ ਜੀ ਦੇ ਬਾਰੇ, ਉਹ he is a winner, clear winner, ਜਿੱਤ ਰਹੇ ਆ ਬੜੀ ਵੱਡੀ ਲੀਡ ਨਾਲ, ਇੱਕ ਹੈਂਡਸਮ ਲੀਡ ਨਾਲ ਉਹ ਜਿੱਤਣਗੇ ਤੇ ਵੈਸਟ ਹਲਕਾ ਜਿਹੜਾ ਦੋ ਹਜ਼ਾਰ ਸਤਾਈ ਦਾ ਮੁੱਢ ਬੰਨੂਗਾ ਔਰ ਆਸ਼ੂ ਜੀ ਦਾ ਅੱਖਰ ਸੁਨਹਿਰੀ ਅੱਖਰਾਂ 'ਚ ਨਾਂ ਲਿਖਿਆ ਜਾਊ ਕਿ ਆ ਵੈਸਟ ਹਲਕੇ ਦੇ ਵਿੱਚ ਸਰਕਾਰ ਨੂੰ ਹਰਾ ਕੇ ਇੱਕ ਯੋਧਾ ਬੰਦਾ ਮੂਹਰੇ ਆਇਆ ਤੇ ਇਹਨੇ ਦੋ ਹਜ਼ਾਰ ਸਤਾਈ ਦਾ ਮੁੱਢ ਬੰਨਿਆ। ਬਾਕੀ ਮੇਰੀ ਕਿਸੇ ਨਾਲ ਕੋਈ ਜ਼ਾਤੀ, ਮੇਰਾ ਕੋਈ ਵੀਰ, ਮੇਰਾ ਭਰਾ, ਕੋਈ ਮੇਰੀ ਭੈਣ, ਕੋਈ ਸਤਿਕਾਰਯੋਗ, ਕੋਈ ਜ਼ਾਤੀ ਮੇਰੀ ਕਿਸੇ ਨਾਲ ਕੋਈ ਰੰਜਿਸ਼ ਨਹੀਂ, ਬਟ ਮੈਨੂੰ ਸਿਰਫ ਇਹ ਹੈ ਕਿ ਜਿਹੜਾ ਮਾਹੌਲ ਚੱਲ ਰਿਹਾ, ਜਿਹੇ ਜਿਹਾ ਮਾਹੌਲ ਹੁਣ ਆਪਾਂ ਦੇਖ ਰਹੇ ਹਾਂ, ਇਹ ਅਸੀਂ ਜ਼ਿੰਦਗੀ 'ਚ ਨਹੀਂ ਦੇਖਿਆ ਕਿ ਡਿਵੈਲਪਮੈਂਟ ਠੀਕ ਹੈ, ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਹੀ ਖਰਾਬ ਨੇ, ਸਾਰੇ ਗਲਤ ਨੇ, ਕੁਝ ਐਮਐਲਏ ਬਹੁਤ ਵਧੀਆ ਨੇ। ਮੈਂ ਆਪਣੇ ਕੁਲਵੰਤ ਸਿੰਘ ਸਿੱਧੂ ਦੀ ਤਾਰੀਫ ਹਮੇਸ਼ਾ ਕਰਦਾ। ਕਿਉਂ? ਉਹ ਬੰਦਾ ਲੋਕਾਂ ਲਈ ਖੜਦਾ ਹੈ, ਉਹ ਸਾਫ਼ ਦਿਲ ਦਾ ਨੇਕ ਬੰਦਾ ਹੈ, ਉਹ ਲੋਕਾਂ ਲਈ ਖੜਦਾ ਹੈ, ਉਹਦੇ ਨਾਲ ਮੈਂ ਖੜਾ, ਮੇਰੀ ਜ- ਮੇਰੀ ਜਾਨ ਹਾਜ਼ਰ ਹੈ ਉਹਦੇ ਲਈ। ਬਟ ਮੈਂ ਜਿਹੜੀਆਂ ਨੀਤੀਆਂ ਮੈਂ ਦੇਖ ਰਿਹਾ ਆਮ ਤੌਰ ਤੇ ਜਿਹੜੀ ਮੌਜੂਦਾ ਸਰਕਾਰ ਦੀਆਂ, ਮੈਂ ਉਹਦੇ ਨਾਲ ਬਿਲਕੁਲ ਇਤਫਾਕ ਨਹੀਂ ਰੱਖਦਾ ਤੇ ਇਹ ਨੀਤੀਆਂ ਠੀਕ ਨਹੀਂ। ਲੋਕਾਂ ਨੂੰ ਮਤਲਬ ਤੁਸੀਂ ਲਾ ਲਓ ਕਿ ਬਈ ਪੈਸੇ ਦੇ ਦਮ ਤੇ, ਇੱਕ ਸਰਕਾਰੀ ਤੰਤਰ ਦੇ ਦਮ ਤੇ ਕਿਸੇ ਨੂੰ ਦਬਾ ਕੇ ਤੁਸੀਂ ਵੋਟ ਹਾਸਲ ਕਰ ਲਓਗੇ, ਇਹ ਨਹੀਂ ਹੋ ਸਕਦਾ। ਇਹ ਵੈਸਟ ਹਲਕਾ ਹੈ ਸਾਹਿਬ, ਵੈਸਟ ਹਲਕਾ, ਇਹਦੇ 'ਚ ਤੁਸੀਂ ਵੈਸਟ ਹਲਕੇ ਦੇ ਵਿੱਚ ਡਿਵੈਲਪਮੈਂਟ ਜਿਹੜੀ ਆਸ਼ੂ ਜੀ ਨੇ ਕਰਾਈ ਹੈ ਤੇ ਉਸ ਡਿਵੈਲਪਮੈਂਟ ਨੂੰ ਸਲੂਟ ਹੈ ਤੇ ਉਸ ਇਨਸਾਨ ਦੇ ਨਾਲ ਆਪਾਂ ਖੜੇ ਆ, ਜਿੰਦ ਜਾਨ ਸਾਡੀ ਹਾਜ਼ਰ ਹੈ, ਅਸੀਂ Bharat Bhushan Ashu ਨਾਲ ਦਿਲੋਂ ਖੜੇ ਆ। ਸ਼੍ਰੀ Bharat Bhushan Ashu ਜ਼ਿੰਦਾਬਾਦ। ਤੇ ਇਸੇ ਤਰ੍ਹਾਂ ਤੁਸੀਂ ਆਪਣਾ ਸਾਥ, ਆਪਣਾ ਪਿਆਰ ਬਣਾ ਕੇ ਰੱਖਿਓ ਤੇ ਆਪਾਂ ਵੈਸਟ ਹਲਕੇ ਦੇ ਵਿੱਚ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿੰਨੇ ਮੇਰੇ ਸਿਆਣੇ, ਮੇਰੇ ਬਜ਼ੁਰਗ, ਸਾਡੀਆਂ ਮਾਤਾਵਾਂ, ਭੈਣਾਂ, ਵੀਰ, ਸਾਡੇ ਯੰਗਸਟਰ, ਖਾਸ ਕਰਕੇ ਯੰਗਸਟਰਸ, ਯੰਗਸਟਰ ਦੇ ਵਿੱਚ ਜਿਹੜਾ ਜਜ਼ਬਾ ਹੁੰਦਾ, ਯੰਗ ਜਨਰੇਸ਼ਨ ਜੋ ਕਰ ਜਾਂਦੀ ਹੈ, ਉਹ ਹੋਰ ਕਿਸੇ ਦੇ ਵੱਸ ਦੀ ਗੱਲ ਨਹੀਂ।
ਤੇ ਸਾਰਿਆਂ ਨੂੰ ਬੇਨਤੀ ਹੈ, ਆਪ ਮੁਹਾਰੇ ਬਾਹਰ ਨਿਕਲੋ ਤੇ ਵੱਧ ਚੜ੍ਹ ਕੇ ਵੈਸਟ ਹਲਕੇ ਦੇ ਵਿੱਚ ਆਸ਼ੂ ਜੀ ਨੂੰ ਵੱਡੀ ਲੀਡ ਨਾਲ ਜਿਤਾਉਣਾ ਹੈ। ਮੈਂ ਕੱਲ੍ਹ ਪ੍ਰੈਡਿਕਸ਼ਨ ਕੀਤੀ ਹੈ, ਮੈਂ ਸੱਚਾਈ ਬੋਲਣ ਤੋਂ ਮੈਂ ਕਦੀ ਪਿੱਛੇ ਨਹੀਂ ਹਟਿਆ। ਮੈਂ ਬਾਰਾਂ ਤੋਂ ਤੇਰਾਂ ਹਜ਼ਾਰ ਵੋਟ ਦੀ ਪ੍ਰੈਡਿਕਸ਼ਨ ਕੀਤੀ ਹੈ, ਪਰ ਮੈਨੂੰ ਲੱਗਦਾ ਹੈ ਆਉਣ ਵਾਲੇ ਸਮੇਂ 'ਚ ਇਹ ਜਿਹੜੀ ਲੀਡ ਹੈ, ਬਾਰਾਂ ਤੇਰਾਂ ਹਜ਼ਾਰ ਤੋਂ ਪਲੱਸ ਦੀ ਲੀਡ ਨਾਲ ਸ਼੍ਰੀ Bharat Bhushan Ashu ਜਿੱਤ ਰਿਹਾ ਵੈਸਟ ਹਲਕਾ, ਕਿਉਂਕਿ ਜਿੱਥੇ ਵੀ ਮੇਰੀ ਗੱਲ ਹੋ ਰਹੀ ਹੈ ਗਰਾਊਂਡ ਲੈਵਲ, ਹਵਾਈ ਗੱਲ ਮੈਂ ਕਦੀ ਕੀਤੀ ਨਹੀਂ ਜੀ। ਹਵਾ 'ਚ ਜਿਹੜੇ ਲੋਕ ਗੱਲਾਂ ਕਰ ਰਹੇ ਆ, ਡਿਨਰ ਕਰ ਰਹੇ ਨੇ, ਅੱਜ ਕੱਲ੍ਹ ਡਿਨਰ ਦੇ ਬਹੁਤ ਟ੍ਰੈਂਡ ਚੱਲ ਰਹੇ, ਮੈਨੂੰ ਫੋਨ ਆਉਂਦੇ ਹੁੰਦੇ ਆ ਤੇ ਲਓ ਜੀ ਵਿਆਹਾਂ ਵਰਗੇ ਡਿਨਰ ਹੋ ਰਹੇ ਨੇ, ਆਹ ਤਾਂ ਪੈਸਾ ਬਹੁਤ ਲੱਗ ਰਿਹਾ ਸਰਕਾਰ ਦਾ। ਉਹ ਮੈਂ ਕਿਹਾ ਜੀ ਕਾਹਨੂੰ ਵੇਸਟ ਕਰਦੇ ਹੋ, ਇਹੀ ਪੈਸਾ ਤੁਸੀਂ ਗਰੀਬ ਗੁਰਬੇ ਕਿਸੇ ਜ਼ਰੂਰਤਮੰਦ ਦੀ ਮਦਦ ਕਰੋ, ਕਿਸੇ ਅੰਗਹੀਨ ਨੂੰ ਕੋਈ ਟਰਾਈਸਾਈਕਲ ਕੋਈ ਹੋਰ ਚੀਜ਼ ਲੈ ਕੇ ਦਿਓ ਤਾਂ ਕਿ ਉਹ ਤੁਹਾਡੇ ਵੈਸੇ ਦਿਲੋਂ ਤੁਹਾਡਾ ਤੁਹਾਨੂੰ ਦੁਆਵਾਂ ਦੇ ਦੇਵੇ। ਠੀਕ ਹੈ ਜੀ। ਤੇ ਔਰ ਬਾਕੀ ਰਹਿ ਗਈ ਗੱਲ, ਦੋ ਬੇੜੀਆਂ 'ਚ ਪੈਰ ਧਰ ਕੇ ਹਮੇਸ਼ਾ ਚੱਲਿਆ ਨਹੀਂ ਜਾ ਸਕਦਾ। ਇਸ ਕਰਕੇ ਮੈਂ ਅੱਜ ਇਸ ਲਾਈਵ ਦੇ ਤਹਿਤ ਮੈਂ ਆਮ ਆਦਮੀ ਪਾਰਟੀ ਦੇ ਹਰ ਇੱਕ ਅਹੁਦੇ ਤੋਂ, ਜਿੰਨੇ ਮੇਰੇ ਕੋਲੇ ਅਹੁਦੇ ਸੀਗੇ, ਚਾਹੇ ਮੈਨੂੰ ਸਟੇਟ ਦਾ ਸੈਕਟਰੀ ਲਾਇਆ, ਚਾਹੇ ਹੋਰ ਵੀ ਜੋ ਵੀ ਮਤਲਬ ਅੱਗੇ ਮੈਨੂੰ ਵਾਰਡ ਪ੍ਰਧਾਨ ਲਾਇਆ ਹੋਇਆ ਸੀ ਜਾਂ ਹੋਰ ਵੀ, ਸਾਰੇ ਅਹੁਦਿਆਂ ਤੋਂ ਮੈਂ ਅੱਜ ਇਸ ਲਾਈਵ ਦੇ ਜ਼ਰੀਏ ਰੈਜ਼ਿਗਨੇਸ਼ਨ ਦਿੰਦਾ। ਤੇ ਕਿਉਂਕਿ ਆਮ ਆਦਮੀ ਪਾਰਟੀ, ਇਹ ਪਾਰਟੀ ਤੋਂ ਬਹੁਤ ਉਮੀਦਾਂ ਸੀ ਲੋਕਾਂ ਨੂੰ, ਬਹੁਤ ਜ਼ਿਆਦੇ, ਪਰ ਮੈਂ ਨਹੀਂ ਸਮਝਦਾ ਕਿ ਉਮੀਦਾਂ ਤੋਂ ਪਾਰਟੀ ਖਰੀ ਉਤਰੀ ਹੈ ਉਮੀਦਾਂ ਤੇ। ਤੇ ਇਸ ਕਰਕੇ ਮੈਂ ਇਸ ਪਾਰਟੀ ਤੋਂ ਅਲਵਿਦਾ, ਆਮ ਆਦਮੀ ਪਾਰਟੀ ਮੈਂ ਛੱਡ ਰਿਹਾ। ਤੇ ਕਾਂਗਰਸ ਪਾਰਟੀ ਸਾਡੇ ਕਿਸੇ ਟਾਈਮ, ਮੈਂ ਕਹਿਣਾ ਚਾਹੁੰਦਾ ਦਿਲ ਦੀ ਗੱਲ, ਮੇਰੇ ਸਤਿਕਾਰਯੋਗ ਵੱਡੇ ਵੀਰ ਨੇ ਕਹੀ ਸੀ ਮੈਨੂੰ ਕਿ ਤੇਰੇ ਦਿਲ ਤੇ ਪੰਜਾ ਛਪਿਆ, ਤੇ ਅੰਦਰੋਂ ਅੱਜ ਉਹੀ ਦਿਲ ਦੀ ਆਵਾਜ਼ ਆਈ ਹੈ। ਤੇ ਔਰ ਇੱਕ ਵਧੀਆ ਬੰਦੇ ਦੀ ਸਪੋਰਟ, ਅੱਗੇ ਆਤਮਨਗਰ ਹਲਕੇ 'ਚ ਇੱਕ ਚੰਗੇ ਇਨਸਾਨ ਦੀ ਸਪੋਰਟ ਕੀਤੀ ਸੀ ਤੇ ਹੁਣ ਵੈਸਟ ਹਲਕੇ 'ਚ ਇੱਕ ਚੰਗੇ ਇਨਸਾਨ ਦੀ ਸਪੋਰਟ ਕਰਨੀ ਹੈ। ਤੇ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਮੇਰਾ ਲਾਈਵ ਸੁਣਿਆ ਮੇਰੇ ਦੋਸਤਾਂ ਵੀਰਾਂ ਨੇ। ਕਿਸੇ ਦੇ ਮਨ ਨੂੰ ਕੋਈ ਠੇਸ ਲੱਗੀ ਹੋਵੇ ਪਾਰਟੀ ਛੱਡਣ ਖਾਤਰ ਮੇਰੇ, ਉਹਦੇ ਲਈ ਮੈਂ ਦਿਲੋਂ ਮਾਫੀ ਮੰਗਦਾ, ਕਿਉਂਕਿ ਸਮਾਂ ਜਿਹੜਾ ਸਮਾਂ ਹੈ ਨਾ ਜੀ, ਇੱਕ ਮੈਂ ਸ਼ੁਰੂ ਤੋਂ ਇੱਕ ਕਹਾਵਤ ਤੇ ਵਿਸ਼ਵਾਸ ਰੱਖਦਾ, ਅੱਖੀ ਦੇਖ ਮੱਖੀ ਨਹੀਂ ਨਿਗਲੀ ਜਾਂਦੀ। ਕਿਉਂਕਿ ਜੋ ਹਾਲਾਤ ਅੱਜ ਪੰਜਾਬ ਦੇ ਹੋ ਰਹੇ ਹੈ ਤੇ ਉਹ ਹਾਲਾਤਾਂ ਨੂੰ ਦੇਖਦੇ ਹੋਏ ਮੈਨੂੰ ਨਹੀਂ ਲੱਗਦਾ ਕਿ ਬਈ ਮੈਂ ਹੁਣ ਅੱਗੇ ਕੰਟੀਨਿਊ ਕਰ ਸਕਦਾ ਆਮ ਆਦਮੀ ਪਾਰਟੀ 'ਚ। ਇਸ ਲਈ ਅਲਵਿਦਾ ਆਮ ਆਦਮੀ ਪਾਰਟੀ। ਜੋ ਸਮਾਂ ਬੀਤਿਆ ਇਸ ਪਾਰਟੀ ਦੇ ਵਿੱਚ, ਮੈਨੂੰ ਸਿਰਫ ਮੈਂ ਕੁਲਵੰਤ ਸਿੰਘ ਸਿੱਧੂ ਦੇ ਨਾਲ ਸੀ ਸ਼ੁਰੂ ਤੋਂ ਤੇ ਆਖਰੀ ਸਾਹਾਂ ਤੱਕ ਕੁਲਵੰਤ ਸਿੰਘ ਸਿੱਧੂ ਦੇ ਨਾਲ ਆ। ਕੁਲਵੰਤ ਸਿੰਘ ਸਿੱਧੂ ਮੇਰਾ ਵੀਰ ਹੈ, ਮੇਰਾ ਭਰਾ ਹੈ ਵੱਡਾ, ਬਟ ਆਮ ਆਦਮੀ ਪਾਰਟੀ ਨੂੰ ਦਿਲੋਂ ਅਲਵਿਦਾ, ਕਿਉਂਕਿ ਇਸ ਪਾਰਟੀ ਦੇ ਵਿੱਚ ਕੋਈ ਫਿਊਚਰ ਨਹੀਂ ਦਿਖਦਾ। ਫਿਊਚਰ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਲੋਕਾਂ ਦਾ, ਜਿਹਦੇ ਆਪਾਂ ਖੜੇ ਆ, ਆਪਾਂ ਇੱਕ ਵਰਕਰ ਆ। ਇਹਨਾਂ ਨੇ ਇੱਕ ਨਾਮ ਦਿੱਤਾ ਵਰਕਰ ਨੂੰ ਵਲੰਟੀਅਰ ਦਾ। ਇਹ ਵਲੰਟੀਅਰ ਕੀ? ਵਲੰਟੀਅਰ, ਮੈਂ ਇਹਨਾਂ ਦੇ ਜਿਹੜੇ ਸਾਬਕਾ ਸਿੱਖਿਆ ਮੰਤਰੀ ਰਹੇ ਆ ਦਿੱਲੀ ਦੇ ਸਿਸੋਦੀਆ ਸਾਹਿਬ, ਉਹ ਇੱਕ ਦਿਨ ਲਾਈਵ ਕਹਿੰਦੇ ਕਹਿੰਦੇ ਜੀ ਵਲੰਟੀਅਰ ਤਾਂ ਉਹ ਹੈ ਜਿਹੜਾ ਸਾਰੀ ਜ਼ਿੰਦਗੀ ਲਾ ਦੇਵੇ ਤੇ ਕੋਈ ਚੀਜ਼ ਮੰਗੇ ਨਾ ਸ- ਪਾਰਟੀ ਤੋਂ, ਉਹਦਾ ਕੋਈ ਹੱਕ ਹੀ ਨਹੀਂ ਬਣਦਾ। ਉਹਨਾਂ ਦੇ ਇਹ ਵੀ ਲਫ਼ਜ਼ ਨੇ ਕਿ ਉਹਦਾ ਕੋਈ ਹੱਕ ਨਹੀਂ ਕਿ ਕੋਈ ਵਲੰਟੀਅਰ ਕੁਝ ਮੰਗੇ। ਤੇ ਆਪਾਂ ਨਹੀਂ ਜਾਣਦੇ ਜੀ ਇਹ ਚੀਜ਼ਾਂ ਨੂੰ। ਬੱਚਾ ਜਦੋਂ ਮਾਂ ਨੇ ਮਾਂ ਨੇ ਦੁੱਧ ਪਿਆਉਣਾ ਹੁੰਦਾ ਨਾ ਬੱਚੇ ਨੂੰ, ਤੇ ਬੱਚਾ ਵੀ ਰੋ ਕੇ ਦੁੱਧ ਮੰਗ ਲੈਂਦਾ ਹੈ। ਤੇ ਇੱਥੇ ਤਾਂ ਵਲੰਟੀਅਰ ਆਪਣੀਆਂ ਜਾਨਾਂ ਤਲੀ ਤੇ ਰੱਖ ਕੇ ਲੜੇ ਆ, ਅਸੀਂ ਲੜੇ ਆ, ਐਨ ਜੱਦੋ-ਜਹਿਦ ਕੀਤੀ ਹੈ ਪੂਰੀ, ਤੇ ਬਾਨਵੇਂ ਸੀਟਾਂ ਇੱਕ ਰਿਕਾਰਡ ਤੋੜ ਪੰਜਾਬ 'ਚ ਲਿਆਂਦੀਆਂ। ਇਹ ਕਿਹਨਾਂ ਨੇ ਲਿਆਂਦੀਆਂ ਨੇ? ਇਹ ਕੇਜਰੀਵਾਲ ਸਾਹਿਬ ਨੇ ਲਿਆਂਦੀਆਂ ਕਿ ਸਿਸੋਦੀਆ ਜੀ ਨੇ? ਅਸੀਂ ਤਾਂ ਭਗਵੰਤ ਮਾਨ ਦੇ ਮੂੰਹ ਨੂੰ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਬਦਲਾਅ ਵੱਡਾ ਆਮ ਬੰਦਿਆਂ ਨੇ ਲਿਆਂਦਾ, ਪਰ ਅੱਜ ਉਹ ਬਦਲਾਵ ਦਾ ਜਿਹੜਾ ਹਸ਼ਰ ਦੇਖ ਰਹੇ ਆ, ਉਹ ਤਾਂ ਬਈ ਸ- ਸੱਚੇ ਪਾਤਸ਼ਾਹ, ਕਦੀ ਐਸਾ ਬਦਲਾਵ ਨਾ ਸਾਨੂੰ ਚਾਹੀਦਾ ਸੀਗਾ, ਨਾ ਅਸੀਂ ਮੰਗਿਆ। ਇਹ ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਗੁਨਾਹ ਹੋ ਗਿਆ ਕਿ ਜੋ। ਪਰ ਮੈਂ ਇੱਕ ਚੀਜ਼ ਤੇ ਉੱਥੇ ਠੀਕ ਵੀ ਮੰਨਦਾ ਕਿ ਚਲੋ ਆਤਮਨਗਰ ਹਲਕੇ 'ਚ ਤਾਂ ਇੱਕ ਡਿਵੈਲਪਮੈਂਟ ਕਰਦਾ ਭਰਾ ਅਸੀਂ ਚੁਣ ਲਿਆ ਆਪਣਾ, ਉਹ ਡਿਵੈਲਪਮੈਂਟ ਕਰ ਰਿਹਾ ਹੈ, ਆ ਸਾਡੀ ਵੋਟ ਤਾਂ ਠੀਕ ਰਹਿ ਗਈ। ਬਟ ਜਿੱਥੇ ਨਾਰਮਲੀ ਪੂਰੇ ਪੰਜਾਬ ਦੀ ਗੱਲ ਦੇਖ ਰਹੇ ਆ, ਪੰਜਾਬ ਜਿਹੜਾ ਕਹਿੰਦੇ ਨਾ ਪੰਜ ਪਾਣੀਆਂ ਦੀ ਧਰਤੀ, ਪੰਜ ਦੀ ਜ- ਪੰਜ ਦੇ ਪਹਿਲਾਂ ਹੀ ਦੋ ਪਾਣੀ ਤਾਂ ਪਾਕਿਸਤਾਨ 'ਚ ਜਾ ਰਹੇ ਆ, ਠੀਕ ਹੈ ਜੀ। ਦੋ ਦਰਿਆ ਪਾਕਿਸਤਾਨ 'ਚ ਨੇ ਤੇ ਤਿੰਨ ਆਪਣੇ ਨੇ, ਤੇ ਆਪਣਾ ਵੈਸੇ ਹੀ ਤਿੰਨ ਆਬ ਹੈ। ਤੇ ਅੱਜ ਜਿਹੜਾ ਇਹ ਤੇਜ਼ਾਬ ਬਣਿਆ ਹੋਇਆ, ਤਿੰਨ ਆਬ ਨੂੰ ਆਪਾਂ ਤੇਜ਼ਾਬ ਦੇ ਰੂਪ 'ਚ ਹਰ ਇੱਕ ਬੰਦਾ ਹੰਢਾ ਰਿਹਾ ਹੈ, ਤੇ ਇਹਨੂੰ ਤੇਜ਼ਾਬ ਨੂੰ ਫੇਰ ਆਪਾਂ ਪੰਜਾਬ ਬਣਾਉਣਾ ਹੈ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਇੱਥੋਂ ਮੁੱਢ ਬੰਨ੍ਹ ਦਿਓ ਸਤਾਈ ਦਾ, ਐਸਾ ਮੁੱਢ ਬੰਨ੍ਹ ਦਿਓ, ਕਿਉਂਕਿ ਅੱਜ ਮੈਂ ਬੈਠਾ ਤੁਹਾਡੇ ਸਾਹਮਣੇ, ਸ਼ਾਇਦ ਕੱਲ੍ਹ ਨੂੰ ਮੇਰੇ ਨਾਲ ਵੀ ਕੋਈ ਧੱਕਾ, ਕੋਈ ਐਸੀ ਕੋਈ ਗੱਲ ਹੋ ਜਵੇ, ਕੋਈ ਬੰਦਾ ਕੋਈ ਪਤਾ ਲੱਗੇ ਕਿ ਯਾਰ ਕੋਈ ਸਰਕਾਰ ਦੇ ਉਲਟ ਬੋਲਣਾ ਕੋਈ ਸੌਖਾ ਕੰਮ ਥੋੜਾ, ਸੌਖਾ ਕੰਮ ਥੋੜਾ। ਤੇ ਆਪਾਂ ਤਾਂ ਬੋਲਦੇ ਆ, ਠੋਕ ਕੇ ਬੋਲਾਂਗੇ ਵੀ। ਤੇ ਸਰਕਾਰ ਨਾਲ ਲੜਨਾ ਹਰ ਇੱਕ ਦੇ ਵੱਸ ਦਾ ਖੇਡ ਨਹੀਂ। ਸ਼ਾਇਦ ਕੋਈ ਐਸੀ ਗੱਲ ਹੋਵੇ, ਕੋਈ ਮੇਰੇ ਉਲਟ ਕੋਈ ਚੀਜ਼ਾਂ ਚੱਲਣ, ਪਰ ਜਦੋਂ ਵੀ ਕੋਈ ਸ਼ੁਰੂਆਤ ਕਿਤੋਂ ਵੀ ਹੋਈ, ਉਸੇ ਟਾਈਮ ਮੈਂ ਤੁਹਾਨੂੰ ਦੱਸੂ ਕਿ ਵੀ ਆਹ ਗੱਲ ਕਿੱਥੋਂ ਕੀ ਚੱਲ ਰਹੀ ਹੈ। ਤੇ ਆਹ ਤੁਹਾਡਾ ਜਿਹੜਾ ਭਰਾ ਵਾ, ਇਹਦਾ ਨਾਂ ਹੀ ਸ਼ਮਸ਼ੇਰ ਹੈ, ਸ਼ੇਰ ਹੈ, ਤੇ ਅਸੀਂ ਸ਼ੇਰ ਬੰਦਾ ਕਦੀ ਡਰਿਆ ਨਹੀਂ ਕਿਸੇ ਤੋਂ, ਤੇ ਇਦਾਂ ਹੀ ਬੋਲਾਂਗੇ, ਇਦਾਂ ਹੀ ਆਪਣੀ ਆਵਾਜ਼ ਇਦਾਂ ਹੀ ਬੁਲੰਦ ਰਹੂਗੀ। ਤੇ ਮੈਂ ਤੁਹਾਨੂੰ ਬੇਨਤੀ ਕਰਦਾ, ਵੈਸਟ ਹਲਕਾ ਜਿਹੜਾ ਮੇਰਾ ਪਰਿਵਾਰ ਰਿਹਾ, ਵੈਸਟ ਹਲਕੇ ਦੇ ਵਿੱਚ ਮੈਂ ਆਪ ਇਲੈਕਸ਼ਨ ਲੜਨੀ ਸੀ। ਮੈਂ ਤੁਹਾਨੂੰ ਕੋਈ ਲੁਕੋ ਨਹੀਂ, ਮੈਂ ਆਪ ਦਾਅਵੇਦਾਰ ਸੀ, ਮੈਂ ਇਲੈਕਸ਼ਨ ਲੜਨੀ ਸੀ ਪੂਰੇ ਜ਼ੋਰਾਂ ਨਾਲ, ਪਰ ਮੈਂ ਕਿਹਾ ਯਾਰ ਗਲਤ ਕੰਮ ਨਹੀਂ ਕਰਨਾ, ਮੇਰੀ ਵਜ੍ਹਾ ਨਾਲ ਕਿਸੇ ਬੰਦੇ ਦੀ ਚਾਹੇ ਕੋਈ ਵੀ ਵੋਟ ਟੁੱਟ ਗਈ ਕੋਈ ਮੇਰੀ ਵਜ੍ਹਾ ਨਾਲ, ਮੈਂ ਉਹ ਕੰਮ ਨਹੀਂ ਕਰਨਾ। ਮੈਂ ਇੱਕ ਇਮਾਨਦਾਰ ਬੰਦੇ ਨੂੰ, Bharat Bhushan Ashu ਨੂੰ, ਉਹਨੂੰ ਵੱਡੀ ਲੀਡ ਨਾਲ ਜਿਤਾਉਣ 'ਚ ਆਪਦਾ ਯੋਗਦਾਨ ਪਾਉਣਾ, ਨਾ ਕਿ ਉਹਦੀ ਕੋਈ ਵੋਟ ਖਰਾਬ ਕਰਨੀ ਹੈ। ਤੇ ਇਹ ਮੇਰੀ ਜ਼ਿੰਦਗੀ ਦਾ ਅਸੂਲ ਨਹੀਂ ਰਿਹਾ। ਤੇ ਬਾਕੀ ਸਾਰਿਆਂ ਨੂੰ ਬੇਨਤੀ ਹੈ, ਦਿਲੋਂ ਡਟ ਕੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਓਟ ਆਸਰਾ ਲੈ ਕੇ ਮਹਾਰਾਜ ਦਾ, ਤੇ ਇਹ ਲੜਾਈ ਲੜੋ, ਇਹਨੂੰ ਆਪਣੀ ਲੜਾਈ ਸਮਝ ਕੇ ਇਹਨੂੰ ਤੁਸੀਂ। ਇਹ ਜਿਹੜੇ ਡਿਨਰ ਪ੍ਰੋਗਰਾਮ ਜਾਂ ਹੋਰ ਜਿਹੜੇ ਪ੍ਰੋਗਰਾਮ ਚੱਲ ਰਹੇ ਨੇ, ਬੜਾ ਕੁਝ ਹੋਣਾ ਹੈ, ਬੜੇ ਪੈਸਾ ਪੈਸੇ ਦਾ ਬਹੁਤ ਪ੍ਰਯੋਗ ਹੋਣਾ ਹੈ। ਤੁਸੀਂ ਪੈਸੇ ਪੂਸੇ ਦੇ ਪਰਵਾਹ ਨਾ ਕਰਿਓ, ਇਹ ਪੈਸਾ ਸਭ ਕੁਝ ਨਹੀਂ ਹੁੰਦਾ। ਤੁਹਾਡੇ ਬੱਚਿਆਂ ਦਾ ਫਿਊਚਰ ਦੇਖੋ, ਆਪਣੇ ਬੱਚਿਆਂ ਦਾ। ਜੇ ਤੁਹਾਨੂੰ ਕੋਈ ਕੀ ਦੇ ਦੂਗਾ, ਪੰਜ ਦਸ ਹਜ਼ਾਰ, ਵੀਹ ਹਜ਼ਾਰ, ਕੋਈ ਸ਼ਰਾਬ ਦੇ ਦੂ, ਕੋਈ ਪੇਟੀਆਂ ਰੱਖ ਦੂ, ਕੁਛ ਕਰ ਦੂ, ਤੁਸੀਂ ਆਪਣੇ ਬੱਚੇ ਦਾ ਫਿਊਚਰ ਦੇਖੋ ਜੀ। ਜਿਹੜਾ ਬੱਚੇ ਦਾ ਫਿਊਚਰ ਹੈ ਨਾ, ਆਪਣੇ ਤੁਹਾਡੇ ਕਿਡਸ, ਤੁਹਾਡੀ ਜਨਰੇਸ਼ਨ ਨੈਕਸਟ, ਆਪਾਂ ਉਹਦੇ ਫਿਊਚਰ ਨੂੰ ਵੋਟ ਪਾਉਣੀ ਹੈ। ਦੋ ਹਜ਼ਾਰ ਸਤਾਈ ਦੇ ਵਿੱਚ ਇੱਕ ਚੰਗੀ ਸਰਕਾਰ ਲਿਆਉਣੀ ਹੈ ਤੇ Bharat Bhushan Ashu ਨੂੰ ਫਿਰ ਅਗੇਨ ਐਂਡ ਅਗੇਨ, ਬਾਰ-ਬਾਰ ਸ਼੍ਰੀ Bharat Bhushan Ashu ਡਿਵੈਲਪਮੈਂਟ, ਉਹਦਾ ਇੱਕ ਦੂਸਰਾ ਨਾਮ ਡਿਵੈਲਪਮੈਂਟ ਹੈ, ਆਪਾਂ ਦੇਖੀ ਹੋਈ ਹੈ। ਤੇ ਇਹ ਜਿਹੜੇ ਲੋਲੀਪੌਪ ਦਿੱਤੇ ਜਾ ਰਹੇ ਆ ਜੀ, ਕਿਸੇ ਨੂੰ ਕੋਈ ਅਹੁਦਾ ਦੇਤਾ, ਕਿਸੇ ਨੂੰ ਕੁਛ ਦੇਤਾ, ਇਹ ਲੋਲੀਪੌਪ ਨੇ। ਇਹ ਲੋਲੀਪੌਪ ਨਾ ਇਹਨਾਂ ਨੂੰ ਇਹਨਾਂ ਨੂੰ ਰਿਜੈਕਟ ਕਰ ਦਿਓ, ਸਿੱਟ ਦਿਓ ਇਹਨਾਂ ਕੋਈ, ਛੱਡੋ, ਸਾਨੂੰ ਨਹੀਂ ਚਾਹੀਦਾ ਕੋਈ ਆ ਤੁਹਾਡੇ ਲੋਲੀਪੌਪ ਦਿੱਤੇ ਹੋਏ। ਅਸੀਂ ਤਾਂ ਆਪਣੇ ਬੱਚਿਆਂ ਦੇ ਫਿਊਚਰ ਲਈ ਲੜ ਰਹੇ ਹਾਂ, ਤੇ ਆਪਣੇ ਬੱਚਿਆਂ ਦਾ ਫਿਊਚਰ ਸਿਕਿਉਰ ਤਾਂ ਹੀ ਹੈ ਜੇ ਸਰਕਾਰ ਚੰਗੀ ਹੈ। ਚੰਗੀ ਸਰਕਾਰ ਦਾ ਸਾਥ ਦਿਓ। ਆਉਣ ਵਾਲੀ ਸਾਡੀ ਸਰਕਾਰ ਜਿਹੜੀ ਬਣਨ ਜਾ ਰਹੀ ਹੈ ਪੰਜਾਬ 'ਚ, ਕੰਧ ਤੇ ਲਿਖੀ ਸੱਚਾਈ ਹੈ, ਕਾਂਗਰਸ ਪਾਰਟੀ ਦੀ ਸਰਕਾਰ ਆ ਰਹੀ ਹੈ ਦੋ ਹਜ਼ਾਰ ਸਤਾਈ 'ਚ, ਤੇ ਵੋਟ ਸਪੋਰਟ ਸ਼੍ਰੀ Bharat Bhushan Ashu. ਬਹੁਤ ਬਹੁਤ ਧੰਨਵਾਦ। ਤੇ ਬਾਕੀ ਫੇਰ ਲਾਈਵ ਹੁੰਦੇ ਰਵਾਂਗੇ, ਕੁਛ ਨਾ ਕੁਛ ਵਿਚਾਰ ਸਾਂਝੇ ਕਰਦੇ ਰਵਾਂਗੇ। ਹਰ ਇੱਕ ਨੂੰ ਅਧਿਕਾਰ ਹੈ, ਰਾਈਟ ਹੈ ਆਪਣੇ ਮਨ ਦੀ ਗੱਲ ਰੱਖਣ ਦਾ। ਜਿਵੇਂ ਸਾਡੇ ਪੀਐਮ ਸਾਹਿਬ ਕਹਿੰਦੇ ਮਨ ਕੀ ਬਾਤ, ਇਹ ਮੇਰੇ ਮਨ ਕੀ ਬਾਤ ਸੀਗੀ। ਔਰ ਬਹੁਤ ਬਹੁਤ ਧੰਨਵਾਦ ਮੇਰੇ ਮਨ ਕੀ ਬਾਤ ਸੁਣਨ ਦੇ ਖਾਤਰ। ਧੰਨਵਾਦ ਜੀ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।